ਮੈਂ ਨਵਜੋਤ ਗਰੋਵਰ ਹਾਂ, ਮੈਂ ਆਮ ਆਦਮੀ ਪਾਰਟੀ ਦਾ ਸਟੇਟ ਜੁਆਇੰਟ ਸੈਕਟਰੀ ਹਾਂ ਤੇ ਯੂਥ ਦਾ। ਤੇ ਇੱਕ ਮੈਨੂੰ ਅੱਜ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਨੂੰ ਉਹਨਾਂ ਨੇ ਡਿਊਟੀ ਲਾਈ ਹੈ ਕਿ ਜੋ ਆਮ ਪਰਿਵਾਰਾਂ ਨੂੰ ਜਾਂ ਪਬਲਿਕ ਨੂੰ ਮੁਸ਼ਕਲ ਆਉਂਦੀ ਹੈ, ਉਹਨਾਂ ਦੀ ਪਬਲਿਕ ਦੀ ਮੁਸ਼ਕਲ ਸੁਣ ਕੇ ਉਹਨਾਂ ਦਾ ਪਹਿਲ ਦੇ ਆਧਾਰ ਤੇ ਮਸਲਾ ਹੱਲ ਕਰੋ। ਤੇ ਮਸਲਾ ਹੱਲ ਤੇ ਲੋਕਾਂ ਦੇ ਵਿੱਚ ਆਉਣ ਤੇ ਹੀ ਹੱਲ ਹੋਣਾ ਹੈ ਕਿ ਜਦੋਂ ਆ ਕੇ ਮਾਰਕੀਟ ਐਸੋਸੀਏਸ਼ਨਾਂ ਦੀ A block market association ਆਈ ਹੈ, ਇਹਨਾਂ ਦੀ ਸਾਰੀ ਗੱਲ ਸੁਣੀ ਹੈ, ਇਹਨਾਂ ਨੂੰ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਆਈਆਂ ਵਾ। ਅੱਜ ਜਿਵੇਂ ਆਪਣਾ ਇਹਨਾਂ ਦੀਆਂ ਸੀਵਰੇਜ ਇਹਨਾਂ ਦਾ ਜਾਮ ਹੋਇਆ ਪਿਆ ਇੱਥੇ, ਜਦੋਂ ਵੇਖੋ ਸਾਰਾ ਪਾਣੀ ਭਰ ਜਾਂਦਾ, ਇਹ ਕਹਿੰਦੇ ਸਵਿਮਿੰਗ ਪੂਲ ਬਣ ਜਾਂਦਾ ਇੱਥੇ। 16 ਚੈਂਬਰ ਆ, 16 ਦੇ 16 ਚੈਂਬਰ ਜਾਮ ਸੀ। ਤੇ ਅਸੀਂ ਮੌਕੇ ਤੇ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਬੁਲਾ ਕੇ ਇਹਨਾਂ ਦਾ 16 ਦੇ 16 ਚੈਂਬਰ ਕੱਲ੍ਹ ਡਿਊਟੀ ਲਾਤੀ ਹੈ। ਕੱਲ੍ਹ 16 ਦੇ 16 ਚੈਂਬਰ ਖੁੱਲ੍ਹਣਗੇ। ਉਸ ਤੋਂ ਬਾਅਦ ਜਿਹੜੀਆਂ ਇੱਥੇ ਆਪਣਾ ਸਟਰੀਟ ਲਾਈਟਾਂ ਨਹੀਂ ਵਰਕ ਕਰ ਰਹੀਆਂ, ਸਟਰੀਟ ਲਾਈਟਾਂ ਸਾਰੀਆਂ ਵਰਕ ਕਰਨਗੀਆਂ। ਇੱਕ ਇਹਨਾਂ ਦਾ ਰੇਹੜੀਆਂ ਦਾ ਇਸ਼ੂ ਹੈ, ਜਿਹੜੀ ਰੇਹੜੀ ਐਸੋਸੀਏਸ਼ਨ ਦਾ, ਕਿ ਜਿਵੇਂ ਕਿ ਜ਼ਿਆਦਾ ਲਾ ਦਿੰਦੇ ਲੋਕੀ ਇੱਥੇ ਸ਼ਰਾਬ ਗੱਡੀਆਂ ਦੇ ਵਿੱਚ ਪੀਂਦੇ ਨੇ, ਤੇ ਉਹ ਰੇਹੜੀ ਐਸੋਸੀਏਸ਼ਨ ਇਹਨਾਂ ਨਾਲ ਦੇਖਾਂਗੇ ਅੱਗੇ ਪਹਿਲ ਦੇ ਆਧਾਰ 'ਤੇ ਮੀਟਿੰਗ ਕਰਕੇ ਜੋ ਇਹਨਾਂ ਦਾ ਮਸਲਾ ਹੱਲ ਹੁੰਦਾ ਹੋਏਗਾ, ਇੱਥੋਂ ਰੇਹੜੀਆਂ ਕਿਸ ਤਰ੍ਹਾਂ ਕਰਨੀਆਂ, ਇੱਕ ਸਪੈਸੀਫਿਕ ਜਗ੍ਹਾ ਉਹਨਾਂ ਨੂੰ ਦੇ ਕੇ ਉੱਥੇ ਉਹਨਾਂ ਨੂੰ ਆਪਾਂ ਕਰਾਂਗੇ। ਜਿਹਦੇ ਨਾਲ ਇੱਕ ਤਾਂ ਸਭ ਤੋਂ ਪਹਿਲੇ ਮੈਂ ਕਮਿਸ਼ਨਰ ਸਾਹਿਬ ਦੇ ਨੋਟਿਸ 'ਚ ਲਿਆਵਾਂਗਾ ਕਿ ਜਿਹੜੇ ਗੱਡੀਆਂ ਦੇ ਵਿੱਚ ਡਰਿੰਕ ਕਰਦੇ ਨੇ, ਉਹਨਾਂ ਦੇ ਜਿਹੜੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਗੱਡੀਆਂ ਦੇ ਵਿੱਚ ਡਰਿੰਕ ਕਰਨ ਨਾਲ ਦੇਖੋ, ਇੱਕ ਤੇ ਗਲਾਸ ਜਿਹੜਾ ਹੱਥ 'ਚ ਫੜਿਆ ਹੁੰਦਾ, ਸੋਡਾ ਪਾਣੀ ਥੱਲੇ ਸੁੱਟਦੇ ਆ। ਉਸ ਤੋਂ ਬਾਅਦ ਇੱਕ ਤੇ ਕਚਰਾ ਫੈਲਦਾ, ਇੱਕ ਪਰਿਵਾਰਾਂ ਵਾਲਾ ਮਾਹੌਲ ਖਰਾਬ ਹੁੰਦਾ ਹੈ। ਮਾਰਕੀਟ 'ਚ ਮੈਨੂੰ ਲੱਗਦਾ ਕਿ ਸ਼ਾਇਦ ਪਰਿਵਾਰ ਆਣੇ ਬੰਦ ਹੀ ਹੋ ਗਏ ਹੋਣੇ ਆ, ਤੇ ਉਹ ਸਾਹਮਣੇ ਮੈਡੀਸਨ ਦੀ ਦੁਕਾਨਾਂ ਹੈ, ਸਾਹਮਣੇ ਇਹਨਾਂ ਦੇ ਸਾਰੇ ਰੁਜ਼ਗਾਰ ਹੈ, ਤੇ ਇਹ ਕਾਰੋਬਾਰ ਕਿਸ ਤਰ੍ਹਾਂ ਕਰਨਗੇ ਜੀ? ਇੱਥੇ ਕੋਈ ਸੇਫ ਮਹਿਸੂਸ ਹੀ ਨਹੀਂ ਕਰੇਗਾ ਆਉਣ ਦਾ। ਇੱਕ ਪੁਲਿਸ ਪ੍ਰਸ਼ਾਸਨ ਕੋ ਇੱਥੇ ਮੈਂ ਪੱਕੀ ਡਿਊਟੀ ਲਵਾਵਾਂਗੇ ਗੱਡੀ ਦੀ, ਕੋਈ ਇੱਥੇ ਜਿਹੜੀ ਫੇਰਾ ਲਾਇਆ ਕਰੇਗੀ।
ਪਰ ਦੂਜੇ ਪਾਸੇ ਰੇਹੜੀ ਵਾਲੇ ਕਹਿੰਦੇ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਉਹ ਤੇ ਰੋਜ਼ਗਾਰ ਹੀ ਕਰ ਰਹੇ।
ਨਹੀਂ, ਕਸੂਰ ਮੈਂ ਤਾਂ ਕਹਿੰਦਾ ਹਰ ਬੰਦਾ ਰੁਜ਼ਗਾਰ ਆਪਣਾ ਪੇਟ ਪਾਲਣ ਵਾਸਤੇ ਆਇਆ, ਨਾ ਕਸੂਰ ਇਹਨਾਂ ਦਾ ਵਾ, ਨਾ ਕਸੂਰ ਇਹਨਾਂ ਦਾ ਵਾ। ਇਹਨਾਂ ਨੇ ਵੀ ਤੇ ਵਿਚਾਰਿਆਂ ਨੇ ਇਨਵੈਸਟਮੈਂਟਾਂ ਕੀਤੀਆਂ ਹੋਈਆਂ, ਕਰੋੜਾਂ ਰੁਪਏ ਲਾ ਕੇ ਦੁਕਾਨਾਂ 'ਚ ਬੈਠੇ ਆ। ਤੁਸੀਂ ਦੇਖੋ ਸਾਰਾ ਦਿਨ ਚੱਲ ਜਾਂਦੇ, ਕੰਮ ਹੀ ਕੋਈ ਨਹੀਂ। ਇਹਨਾਂ ਦਾ ਵੀ ਕੀ ਕਸੂਰ ਹੈ? ਠੀਕ ਆ, ਉਹ ਇੱਕ ਲੋਕੀ ਸਸਤਾ ਰੇਹੜੀਆਂ ਦੇ ਵਿੱਚ ਫੈਕਟਰ ਆ, ਉੱਥੇ ਇਹਨਾਂ ਦੇ ਖਰਚੇ ਨੇ ਦੁਕਾਨਾਂ ਦੇ। ਅਸੀਂ ਕਾਰੋਬਾਰੀ ਪਰਿਵਾਰ ਚੋਂ ਆ, ਅਸੀਂ ਸਮਝਦੇ ਹਾਂ ਇਹਨਾਂ ਨੇ 8-10 ਬੰਦੇ ਮੁਲਾਜ਼ਮ ਰੱਖੇ ਹੁੰਦੇ ਆ, ਇਹਨਾਂ ਦੇ ਖਰਚੇ ਹੁੰਦੇ ਆ, ਇਹਨਾਂ ਨੇ ਉਹ ਚੀਜ਼ਾਂ 'ਤੇ ਸਾਰਾ ਇਨਵੈਸਟ ਕੀਤਾ ਹੁੰਦਾ ਵਾ, ਤੇ ਰੇਹੜੀ ਦੇ ਵਿੱਚ ਇਹਨਾਂ ਦਾ ਨੁਕਸਾਨ ਤਾਂ ਹੁੰਦਾ। ਬਟ ਇੱਕ ਹੈ ਕਿ ਰੇਹੜੀ ਵੀ ਚਲੋ ਇੱਕ ਆਪਣੇ ਪ੍ਰਵਾਸੀ ਭਰਾ ਨੇ ਸਾਡੇ ਇੱਥੇ ਆਏ ਨੇ, ਗੁਰੂ ਰਾਮਦਾਸ ਦੀ ਧਰਤੀ ਆ, ਹਰ ਬੰਦਾ ਰੋਟੀ ਖਾ ਰਿਹਾ। ਇੱਕ ਇਹਨਾਂ ਨੂੰ ਸਪੈਸੀਫਿਕ ਜਗ੍ਹਾ ਦੇਵਾਂਗੇ ਜਿੱਥੇ ਨਾ ਇਹਨਾਂ ਨੂੰ ਪ੍ਰੋਬਲਮ ਆ ਸਕੇ ਤੇ ਨਾ ਉਹਨਾਂ ਨੂੰ ਪ੍ਰੋਬਲਮ ਆਵੇ।
ਹਰਬਿਲਾਸ ਸਿੰਘ ਬੱਗਾ ਜੀ, ਮੇਰੀ ਮੈਡੀਸਨ ਸ਼ਾਪ ਹੈ ਮਾਰਕੀਟ ਦੇ ਵਿੱਚ। ਸਾਡੇ ਦਿੱਕਤ ਇਹ ਆਉਂਦੀ ਹੈ ਕਿ ਰੇਹੜੀਆਂ ਨਾਲ ਇੰਨਾ ਬੁਰਾ ਹਾਲ ਹੁੰਦਾ ਕਿ ਲੇਡੀਜ਼ ਕਸਟਮਰ ਜਾਂ ਜਿਹੜੇ ਪੀਜੀ ਲੜਕੀਆਂ ਰਹਿੰਦੀਆਂ, ਉਹਨਾਂ ਆਉਣਾ ਜਾਣਾ ਬਹੁਤ ਮੁਸ਼ਕਿਲ ਹੁੰਦਾ। ਈਵਨ ਜੇ ਮਾਰਕੀਟ ਦਾ ਰਸਤਾ ਇੰਝ ਹੈ, ਵਰਟੀਕਲ ਗੱਡੀਆਂ ਲਗਾਈਆਂ ਹੁੰਦੀਆਂ ਨੇ। ਵਰਟੀਕਲ ਖੁਦ ਸੋਚੋ, ਜੇ ਬੋਨਟ ਦੇ ਉੱਤੇ ਕੋਈ ਸ਼ਰਾਬ ਰੱਖ ਕੇ ਪੀਂਦਾ ਪਿਆ ਲੇਡੀਜ਼, ਤੁਸੀਂ ਜੇ ਫੈਮਿਲੀ ਨੂੰ ਕਿਸੇ ਲੇਡੀਜ਼ ਨੇ ਜਾਣਾ ਹੈ, ਬੱਚੇ ਨੇ ਕੋਈ ਸਮਾਨ ਲੈਣਾ, ਕਿੰਜ ਕੋਈ ਜਾਏਗਾ? ਮਾਰਕੀਟ ਸਾਰੀ ਸਾਡੀ ਖਾਲੀ ਪਈ ਹੈ, ਸਾਰੀ ਦੁਕਾਨਾਂ ਖਾਲੀ ਹੋ ਗਈਆਂ ਨੇ।
ਕੀ ਕਰੋਗੇ ਤੁਸੀਂ?
ਕੀ ਡਿਮਾਂਡ ਕੀ ਤੁਹਾਡੀ ਹੈ?
ਡਿਮਾਂਡ ਭਾਜੀ, ਬਣਦੀ ਕਾਰਵਾਈ ਕੀਤੀ ਜਾਵੇ, ਰੇੜੀਆਂ ਹਟਾਈਆਂ ਜਾਣ ਸਾਰੀਆਂ, ਸ਼ਰਾਬ ਬੰਦ ਕਰਾਈ ਜਾਵੇ।
ਸ਼ਰਾਬ ਬੰਦ ਕਰਾਈ ਜਾਵੇ ਜਾਂ ਰੇੜੀਆਂ ਹਟਾਈਆਂ?
ਦੋਨੋਂ ਚੀਜ਼ਾਂ ਜੀ।
ਦੋਵੇਂ ਚੀਜ਼ਾਂ ਭਾਜੀ।
ਪਹਿਲੇ ਸ਼ਰਾਬ ਹਟਾਉਣਗੇ, ਨਾਲ ਅਸੀਂ ਸਾਰੇ ਪਰੇਸ਼ਾਨ ਹੈਗੇ ਹਾਂ।
ਪਰੇਸ਼ਾਨ। ਇੱਥੇ ਗੋਲੀ ਇੱਕ ਮਿੰਟ ਚਲਾ ਦਿੰਦੇ ਆ ਕੇ।
ਹਾਂ, ਲਿਖਤੀ ਕੰਪਲੇਂਟ ਦਿੱਤੀ ਭਾਜੀ? ਲਿਖਤੀ ਭਰੀ ਅੱਗੇ ਦਿੱਤੀਆਂ ਹੋਈਆਂ ਨੇ, ਉਹਦਾ ਲੈਟਰ ਨੰਬਰ ਤੁਹਾਨੂੰ ਦੇ ਦਾਂਗੇ। ਅੱਜ ਫਿਰ ਦੁਬਾਰਾ ਅਸੀਂ ਸਾਨੂੰ ਦੇ ਰਹੇ ਹਾਂ ਲਿਖਤੀ ਕੰਪਲੇਂਟ ਮਾਰਕੀਟ ਵੱਲੋਂ।
ਹਰਵਿੰਦਰ ਸਿੰਘ, ਮੇਰੀ ਆ ਸ਼ਾਪ ਆ ਜੀ ਮਾਰਕੀਟ 'ਚ। ਅਸੀਂ ਇੰਨੇ ਪਰੇਸ਼ਾਨ ਆ ਵੀ ਇੱਥੇ ਇੰਨਾ ਥੈਫਟ ਹੋ ਗਿਆ ਵੀ ਇੱਕ ਮਿੰਟ ਵਿੱਚ ਆਉਂਦੇ ਆ ਗੱਡੀਆਂ ਦੇ ਉੱਤੇ ਆ, ਰੇਹੜੀਆਂ ਦੇ ਉੱਤੇ ਆ ਕੇ ਦਾਰੂ ਪੀਂਦੇ ਆ, ਇੱਕ ਮਿੰਟ 'ਚ ਗੋਲੀ ਚਲਾ ਦਿੰਦੇ ਆ। ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦਾ। ਆਉਂਦੇ ਆ, ਹੂਟਰ ਵਜਾ ਕੇ ਉਹ ਗਏ, ਉਹ ਗਏ। ਨੰਬਰ 2, ਆ ਸਾਰੇ ਗੈਰਜਾਂ ਦੇ ਵਿੱਚ ਦੁਕਾਨਾਂ ਖੁੱਲ੍ਹ ਗਈਆਂ, ਜਦ ਕਿ ਗੈਰਜਾਂ ਵਿੱਚ ਦੁਕਾਨਾਂ ਨਹੀਂ ਖੋਲ੍ਹ ਸਕਦੇ। ਅਸੀਂ ਇੱਕ ਪ੍ਰਾਪਰਟੀ ਟੈਕਸ ਦੇ ਰਹੇ ਆ, ਸਾਰੇ ਟੈਕਸ ਦੇ ਰਹੇ ਆ, ਅਸੀਂ ਬਿਲਕੁਲ ਜ਼ੀਰੋ ਹੋ ਗਏ। ਸਾਰੀ ਸਾਰੀ ਮਾਰਕੀਟ ਬੰਦ ਹੋ ਗਈ ਆ। ਗੈਰਜਾਂ ਦੇ ਵਿੱਚ ਸਾਰੀ ਮਾਰਕੀਟ ਸ਼ਿਫਟ ਹੋ ਗਈ, ਰੇਹੜੀਆਂ ਦੇ ਵਿੱਚ ਸਾਰੀ ਮਾਰਕੀਟ ਸ਼ਿਫਟ ਹੋ ਗਈ। ਅਸੀਂ ਥੋੜ੍ਹੇ ਜਿਹੇ ਸੋਚ ਰਹੇ ਵੀ ਦੁਕਾਨਾਂ ਨੂੰ ਤਾਲੇ ਲਾ ਦਈਏ। ਸਾਡੇ ਕੋਲ ਲਾਸਟ ਆਪਸ਼ਨ ਇਹ ਆ।
ਹੁਣ ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ ਇਹ ਆ ਜੀ, ਇੱਕ ਸੁਧਾਰ ਕੀਤਾ ਜਾਵੇ ਰੇਹੜੀਆਂ ਦਾ, ਗੈਰਜਾਂ ਦਾ। ਇਹ ਗੈਰੇਜ ਨਹੀਂ, ਇਹ ਮਾਰਕੀਟ ਨਹੀਂ ਆ। ਜਿਹੜੇ ਫਲੈਟਾਂ ਦੇ ਵਿੱਚ ਖੁੱਲ੍ਹ ਗਈਆਂ ਨੇ, ਗੈਰੇਜ ਨੇ। ਗੈਰਜਾਂ ਦੇ ਵਿੱਚ ਇੱਕ ਵੱਖਰੀ ਮਾਰਕੀਟ ਬਣ ਗਈ। We are paying tax, we are paying every issue what the government is like, ਤੇ ਫਿਰ ਅਸੀਂ ਕਾਹਦੇ ਵਾਸਤੇ ਬੈਠੇ ਮਾਰਕੀਟ 'ਚ? ਤੇ ਫਿਰ ਅਸੀਂ ਤਾਂ ਖਤਮ ਆ ਨਾ ਫਿਰ।
ਅੱਜ A Block market developer ਨੇ ਆਪਣੀ ਮੀਟਿੰਗ ਕੀਤੀ ਆ। ਉਸ ਮੀਟਿੰਗ ਵਿੱਚ ਮੈਨੂੰ ਕਮਿਸ਼ਨਰ ਸਾਹਿਬ ਵੱਲੋਂ ਭੇਜਿਆ ਗਿਆ। ਇਹਨਾਂ ਨੇ ਆਪਣਾ ਮੰਗ ਪੱਤਰ ਦਿੱਤਾ ਹੈ। ਸਵੇਰੇ ਕਮਿਸ਼ਨਰ ਸਾਹਿਬ ਕੋਲ ਜਾ ਰਹੇ ਨੇ। ਜੋ ਵੀ ਸਾਡੇ ਸਾਹਿਬ ਦਾ ਹੁਕਮ ਹੋਏਗਾ, ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ ਤੇ ਤੁਹਾਡੇ ਸਾਰੇ ਸਾਹਮਣੇ ਆ ਜਾਏਗੀ।
ਕੀ ਮੰਗਾਂ ਕੀ ਨੇ?
ਦੁਕਾਨਦਾਰਾਂ ਦੀਆਂ ਮੰਗਾਂ ਨੇ, ਇੱਕ ਤਾਂ ਇੱਥੇ ਰੇਹੜੀਆਂ ਦੀ ਮੰਗਾਂ ਕਿ ਇੱਥੇ ਰੇਹੜੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ, ਸ਼ਾਮ ਨੂੰ ਸ਼ਰਾਬ ਪਿਲਾਉਂਦੇ ਨੇ, ਕੋਈ ਸ਼ਰਾਰਤਾਂ ਹੁੰਦੀਆਂ ਨੇ, ਉਸ ਚੀਜ਼ ਨੂੰ ਕਹਿੰਦੇ ਠੱਲ੍ਹ ਪਾਈ ਜਾਵੇ। ਦੂਜਾ ਇਹਨਾਂ ਦੀਆਂ ਮੰਗਾਂ ਹੈਗੀਆਂ ਕਿ ਜਿਹੜੀਆਂ ਆਪਣੇ ਫਲੈਟਾਂ ਦੇ ਵਿੱਚ ਲੋਕਾਂ ਨੇ ਕਮਰਸ਼ੀਅਲ ਕੰਮ ਸ਼ੁਰੂ ਕੀਤੇ ਨੇ, ਉਹਨੂੰ ਠੱਲ੍ਹ ਪਾਈ ਜਾਵੇ। ਸਾਡੇ ਜੋ ਵੀ ਡਿਪਾਰਟਮੈਂਟ ਦੇ ਕੰਮ ਆ, ਆਪਣੇ ਸਰ ਨਾਲ ਗੱਲ ਕਰਕੇ ਅਸੀਂ ਅਗਲੀ ਕਾਰਵਾਈ ਕਰਾਂਗੇ।